ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਤੁਹਾਡੇ ਭਾਜੀ ਨਹਾਤੇ ਆ ਮਾਘੀ ਦੇ ਮੇਲੇ ਤੇ, ਮਾਘੀ ਦੇ ਦਿਨ ਤੇ, ਕਿੰਨੇ ਦਿਨਾਂ ਬਾਅਦ।
ਮਾਘੀ ਆ,
ਜਿੱਦਣ ਦੇ ਹਸਪੀਟਲ ਐਡਮਿਟ ਸੀ ਉਦੋਂ ਦੇ ਅੱਜ ਨਹਾਤੇ ਜੇ, ਤੁਸੀਂ ਦੇਖ ਲਓ।
ਕਿਉਂਕਿ ਨਹਾਉਣਾ ਨਹੀਂ ਚਾਹੀਦਾ ਜਦੋਂ ਬੋਡੀ ਚੋਂ ਤੇਲ ਨਿਕਲਦਾ।
ਨਹਾਉਣਾ, ਹਾਂ, ਸਿੱਖਿਆ ਲੈ ਲਓ ਵੀ ਨਹਾਉਣਾ ਨਹੀਂ ਚਾਹੀਦਾ। ਇੱਕ ਦਿਨ ਛੱਡ ਕੇ ਵੀ ਬੰਦਾ
ਓਏ ਜਿਹੜਾ ਆਇਲ ਨਿਕਲਦਾ ਜਿਹੜਾ ਆਪਾਂ ਨੂੰ ਤਵਚਾ ਨੂੰ ਬਚਾਉਂਦਾ ਠੰਡ ਤੋਂ। ਆਹ ਖੁਸ਼ਕ ਹੋ ਗਈ ਚਮੜੀ ਹੁਣ, ਕਿੱਥੇ ਚਮਕਦੀ ਸੀਗੀ
ਹਾਂ ਨਾ ਨਹਾਉਂਦੇ ਫਿਰ ਐਵੇਂ ਘਸਾ ਲਿਆ ਸਰੀਰ। ਅਸੀਂ ਚੱਲੇ ਆ ਮਾਘੀ ਦੇ ਮੇਲੇ ਤੇ ਆਪਣੀ ਜਗ੍ਹਾ ਦੇ ਵਿੱਚ। ਕੱਲ੍ਹ ਤੇ ਰਾਤ ਲੈ ਕੇ ਨਹੀਂ ਗਏ ਸੀ ਤੁਹਾਡੇ ਭਾਜੀ, ਅਸੀਂ ਲਈ ਹੁਣ ਚੱਲੇ ਆ ਮੱਥਾ ਟੇਕਣ।
ਉਹ ਵੀ ਹੁਣ ਧੁੱਪ ਨਿਕਲੀ ਕਰਕੇ।
ਮੈਂ ਕਿਹਾ ਬਾਬੇ ਦੇ ਮੱਥਾ ਹੀ ਟੇਕ ਆਓ, ਇੰਨਾ ਤੰਦਰੁਸਤ ਕੀਤਾ ਬਾਬੇ ਨੇ, ਹਨਾ ਵੀ ਵੱਡਾ ਪਰਮਾਤਮਾ ਵੀ ਬੈਠੇ ਨੇ ਅਕਾਲ ਪੁਰਖ। ਤੇ ਅਸੀਂ ਹੁਣ ਉੱਥੇ ਚੱਲੇ ਆ। ਮੇਲਾ ਵੀ ਲੱਗਾ, ਥੋ ਮੇਲਾ ਵੀ ਵੇਖਾਂਗੇ।
ਜਰਾਬਾਂ ਕੱਢੀ।
ਜਰਾਬਾਂ ਸੌਕਸ ਦੋ ਜੱਪੂ, ਪਾਪਾ ਨੂੰ ਸੌਕਸ ਕਿੱਥੇ ਆ?
ਮੈਂ ਦੇਣੀ ਆ।
ਮੈਂ ਦੇਨੀ ਆ। ਲੋ, ਇਹ ਦੋ ਹੈ, ਆ ਲੋ ਦੋ ਹੈ।
ਮੰਮੀ ਮੈਂ ਲੈ
ਹੈ ਲੋ ਲੋ ਜੀ, ਕਿ ਪਾਪਾ ਲੈ ਲੋ ਜੀ।
ਲਓ। ਪਾਪਾ ਲੈ ਲਓ ਜੀ।
ਚੱਲ ਮੈਂ ਮੈਂ ਬੂਟ ਪਾਵਾਂ। ਜੱਪੂ ਨੇ ਤੇ ਪਾਏ ਪਏ ਆ ਬੂਟ,
ਹੂੰ।
ਜੱਪੂ ਨੇ ਤੇ ਪਾਏ ਪਏ ਆ ਬੂਟ। ਅਸੀਂ ਚੱਲੇ ਆ ਮੇਲੇ ਤੇ ਹੁਣ। ਤੇ ਵੈਸੇ ਤੇ ਇੱਕ ਮੇਲਾ ਬਹੁਤ ਦੂਰ ਵੀ ਲੱਗਾ ਹੋਇਆ, ਮਤਲਬ ਦੂਰ ਨਹੀਂ ਆ, ਜਿਵੇਂ ਆਪਾਂ ਬਾਘੇ ਪੁਰਾਣੇ ਤੱਕ ਜਾਂਦੇ ਆ, ਉਹ ਲੱਗਾ ਦੂਜੀ ਸਾਈਡ ਹੈ, ਨਿਹਾਲ ਸਿੰਘ ਵਾਲੀ ਸਾਈਡ। ਜੇ ਧੁੱਪ ਲੱਗੀ ਤਾਂ ਜਾਵਾਂਗੇ, ਵਰਨਾ ਨਹੀਂ ਜਾਵਾਂਗੇ ਅਸੀਂ, ਕਿਉਂਕਿ ਠੰਡ ਬਹੁਤ ਹੈ ਤੇ ਅਸੀਂ ਠੰਡ ਨਹੀਂ ਲਵਾਉਣੀ।
ਮੰਮੀ, ਮੈਂ ਮਹਿੰਦੀ ਨਹੀਂ, ਮੈਂ ਮਹਿੰਦੀ ਨਹੀਂ ਆ।
ਜੱਪੂ ਤੂੰ ਹੁਣ ਖਲਾਰਾ ਕਾਹਤੋਂ ਪਾਉਂਦੀ ਹੈ?
ਮੰਮੀ, ਮੈਂ ਮਹਿੰਦੀ ਨਹੀਂ ਆ।
ਚਲੋ ਚੱਲੀਏ। ਰਜਾਈਆਂ ਰਜੂਈਆਂ ਐਵੇਂ ਹੀ ਪਈਆਂ ਰਹਿਣੀਆਂ, ਖਲਾਰਾ ਅਸੀਂ ਸਾਡਾ ਐਵੇਂ ਹੀ ਹੈ, ਕਿਉਂਕਿ ਆ ਕੇ ਫਿਰ ਰਜਾਈਆਂ 'ਚ ਹੀ ਵੜਨਾ ਲੱਗਦਾ। ਇੱਕ ਵੱਜ ਗਿਆ, ਦੇਖ ਲਓ, ਇੰਨੇ ਲੇਟ ਹੋ ਗਏ ਅਸੀਂ ਅੱਜ। ਅਸੀਂ ਧੁੱਪ ਨਿਕਲੀ ਦਾ ਹੀ ਵੇਟ ਕਰ ਰਹੇ ਸੀ ਕਿ ਧੁੱਪ ਨਿਕਲੇ ਕਿਤੇ ਜਾਵਾਂਗੇ, ਤੇ ਧੁੱਪ ਬਹੁਤ ਸੋਹਣੀ ਨਿਕਲ ਗਈ ਹੈ। ਬਾਕੀ ਜਿਹੜੀ ਹਵਾ ਲੱਗਣੀ ਹੈ ਉਹ ਤੇ ਲੱਗਣੀ ਹੈ, ਅਸੀਂ ਬਚ ਸਕਦੇ। ਸਾਡੇ ਸਾਰੀ ਵੀ ਗਈ ਦੀ ਹੈ ਗਲੀ ਮੇਲੇ ਤੇ। ਹੈ ਨਹੀਂ, ਸ਼ਾਂਤੀ ਹੈ ਪੂਰੀ ਬੰਨੀ। ਹੋ ਗਏ ਤਿਆਰ? ਹਜੇ ਬਾਈਕ ਸਟਾਰਟ ਕਰਨ 'ਚ ਵੀ ਤੁਹਾਨੂੰ ਉਹ ਲੱਗਣਾ ਟਾਈਮ ਹੈ ਮੋਟੇ,
ਹੂੰ
ਬਾਈਕ ਸਟਾਰਟ ਕਰਨ 'ਚ ਟਾਈਮ ਲੱਗਣਾ। ਜੱਪੂ ਹੁਣ ਨਾ ਖਿਲਾਰ ਸਮਾਨ, ਚਲੋ ਚਲੀਏ।
ਮਹਿੰਦੀ ਨਹੀਂ ਆ।
ਕੀ ਆ ਮੈਂ ਲਾ ਦਾਂ, ਆ ਮੈਂ ਲਾ ਦੇਣੀ।
ਮੈਂ ਮਹਿੰਦੀ ਨਹੀਂ।
ਬਿਠਾ ਲਓ ਇਹਨੂੰ।
ਆਹ ਨੂੰ ਪਤਾ ਨਾ ਮਾਰਨਾ, ਇਹ ਤਾਂ ਫੁਕਰੀ ਵਾਲੀ ਹੈ।
ਇਹਦਾ ਗੁੰਮਜ਼ ਨਜ਼ਰ ਨਹੀਂ ਆਉਂਦਾ ਹਨਾ।
ਬੈਠ।
ਪੀਓ ਪੀਓ।
ਹੈਂ? ਨਹੀਂ, ਮੈਂ ਨਹੀਂ ਪੀਣੀ।
ਜਾਇ ਕਰ ਲਈ ਸੀ ਇਹਦਾ ਮੂੰਹ ਸਾਫ਼ ਕਰਨ ਵਾਲਾ।
ਬਾਬੇ ਨੂੰ ਮਾਰ ਦਿੱਤਾ।
ਹੈਂਕੀ ਨਾਲ ਮੂੰਹ ਸਾਫ਼ ਕਰਿਓ ਇਹਦਾ,
ਕਰਤੀ ਦੁਬਾਰਾ ਕਰ ਦੇ ਫੇਰ, ਫਿਰ ਅੱਗੋਂ ਖਾਲਸਾ
ਮੂੰਹ ਸਾਫ਼ ਕਰੋ।
ਕਰ ਕਰਦੇ। ਕਿਹੜਾ ਕੋਈ ਲੈ ਕੇ ਆਉਣੀ ਹੈ ਕਿਤੋਂ?
ਜੈ ਵਾਹਿਗੁਰੂ।
ਮੈਂ ਖੋਲਣੀ ਆਇਆ।
ਕੀ ਕਰਨੇ?
ਮੈਂ ਖੋਲਣੀ।
ਆਉਂਦੀ ਵਾਰ ਫੈਕਟਰੀ ਆਇਆ ਗਾ, ਉਹ ਐਵੇਂ ਡਰਾਮਾ ਰੋਕਿਆ ਜਾਂਦਾ। ਠੀਕ ਆ, ਵਿਆਹ ਆ ਗਿਆ ਤੁਹਾਡੇ ਨੇੜੇ।
ਜਿੱਥੇ ਸੱਚਾ ਸੌਦਾ ਕੀਤਾ, ਰੀਤੀ ਜੱਗ ਤੇ ਨਿਆਰੀ। ਸਖੇ ਪੈਸੇ ਵੇਖ ਆਪ ਬਣ ਗਿਆ ਭੰਡਾਰੀ। ਤੇਰਾ ਮੱਕੇ ਨਾ ਦਾਰਾ ਬੀਜ ਬੋਇਆ ਨਾਨਕੀ।
ਚਲੋ ਚਲੀਏ, ਚਲੀਏ।
ਹਾਂਜੀ, ਅਸੀਂ ਮੇਲੇ ਤੇ ਜਾ ਆਏ ਸੀਗੇ, ਪਿੰਡ ਹੀ ਗਏ ਸੀ ਮੇਲੇ ਤੇ, ਤੇ ਉੱਥੋਂ ਆ ਕੇ ਚਲੋ ਸਬਜ਼ੀ ਸੁਬਜ਼ੀ ਲੈ ਕੇ ਆਂਦੀ।
ਮੋਢੇ ਪੈਣਾ ਨਹੀਂ ਹੈ,
ਸਬਜ਼ੀ ਸੁਬਜ਼ੀ ਹੁਣ ਕੱਟ ਕੁੱਟ ਕੇ ਧਰੀ ਆ। ਕਾਹਦੇ 'ਚ ਪੈਣਾ ਨਹੀਂ, ਹੋਰ ਲਿਫਾਫਾ ਲੈ ਲਾ,
ਲਿਫਾਫੇ 'ਚ ਤੇ ਆ ਜਾਏਗਾ, ਹੱਥ ਨਾਲ ਪਾਣਾ।
ਹੱਥ ਨਹੀਂ ਪਊਗਾ, ਹੋਰ ਕਾਹਦੇ ਨਾਲ ਪਊਗਾ?
ਮੈਂ ਸੋਚਿਆ ਸੀ ਉਵੇਂ ਪਾਈ
ਇਹ ਕੂੜਾ ਗਾ ਐਂ ਲਿਫਾਫੇ 'ਚ ਪਾ ਕੇ ਗਏ, ਵੱਡਾ ਲਿਫਾਫਾ ਲਾਇਆ ਵਾ, ਇਹ 'ਚ ਫਿਰ ਪਾ ਕੇ ਅਸੀਂ ਅਤੇ ਸਾਰਾ ਸੱਟਿਆ ਹੁੰਦੇ ਹੁੰਦੇ। ਵੱਡਾ ਡਸਟਬੀਨ ਵੀ ਲਾਇਆ ਵਾ, ਛੋਟਾ ਵੀ ਲਾਇਆ ਵਾ।
ਜੇ ਸੇਬ ਤੇ ਗੱਲ ਹੀ।
ਅਤੇ ਜਪਨੂਰ ਵੇਖਦੇ ਹਾਂ ਬਦਮਾਸ਼ੀਆਂ ਕੀ ਕਰ ਰਿਹਾ ਹੈਂ।
ਉਹ ਮੂਲੀਆਂ ਲੈ ਕੇ ਗਈ ਅੰਦਰ, ਖਰਾਬ ਹੋ ਗਈ।
ਮੂਲੀਆਂ ਤਾਂ ਖਰਾਬ ਕਰੂਗੀ। ਆਉਂਦੀ ਆ ਹੈਂ, ਚੱਕ ਦੇ ਫੱਟੇ ਫਿਰ। ਹੂੰ ਹੂੰ ਜ਼ੋਰ ਲਗਾ ਕੇ ਹਈਸ਼ਾ,
ਹੋਰ ਕੋਈ ਗੱਲ ਦਾ
ਜ਼ੋਰ ਲਗਾ ਕੇ ਹਈਸ਼ਾ। ਉਹ ਬਈ ਜ਼ੋਰ ਲੱਗਿਆ ਪਿਆ ਜੱਪੂ ਦਾ, ਜੋਰਾਂ ਸ਼ੋਰਾਂ ਤੇ ਆ। ਪਾ ਨੋਣਾ ਲੱਗਦਾ ਤੂੰ। ਇੱਧਰ ਜਾ ਕੇ, ਇੱਧਰ ਜਾ ਕੇ ਮੇਰਾ ਪੁੱਤ
ਨਾ
ਬਹਿ ਜਾ, ਨੀਚੇ ਬਹਿ ਜਾ ਪੁੱਤ, ਨੀਚੇ ਬਹਿ ਜਾ। ਕਰ ਲਈ? ਅੱਛਾ ਜੀ,
ਮਰਦਾ ਹੀ ਨਿਕਲੀ।
ਚਲੋ ਬਹੁਤ ਵਧੀਆ ਗੱਲ ਕੀਤੀ। ਤੇ ਮੈਂ ਲਿਆਇਆ ਸੀ ਫੇਰਨ ਵਾਸਤੇ ਮਾਲਾ, ਮੈਂ ਕਿਹਾ ਮਾਲਾ ਫੇਰ ਲਿਆ ਕਰਾਂਗੇ, ਸਿਮਰਨ ਕਰ ਲਿਆ ਕਰਾਂਗੇ।
ਕੀ ਲੈਣਾ?
ਤੇ
ਕੀ ਕੀ
ਕਰਨਾ ਹੀ ਪੈਣਾ ਭਾਈ ਜੇ ਬਚਣਾ ਤਾਂ।
ਵੱਜ ਜਾਏਗਾ? ਆਲੂ ਵੱਜ ਜਾਣਗੇ ਨਾ ਮੋਟੇ ਆ, ਤਾਂ ਸਾਰੀ ਕਲੀਅਰਿਟੀ ਖਰਾਬ ਹੋਈ।
ਕੋਈ ਨਹੀਂ, ਪਵਾ ਲਿਆਵਾਂਗੇ ਕੱਲ੍ਹ ਨੂੰ। ਇਹ ਨਾ ਉਹ ਗਲਾਸ ਪਵਾਇਆ ਸੀਗਾ, ਫਰੰਟ ਕੈਮਰੇ ਦੇ ਉੱਤੇ ਹੀ ਲਾਤਾ ਗਲਾਸ, ਉਹਦੇ ਕਾਰਨ ਕਲੀਅਰਟੀ। ਮੈਂ ਪੁੱਛਦਾ ਅਭੀ ਨੂੰ, ਪੁੱਛਦਾ ਅਭੀ ਕੋਲ ਹੈਂ। ਜਪ ਨੂੰ ਗੁੱਡੀਆਂ ਨੂੰ ਕੁੱਟੀ ਜਾਂਦਾ, ਆਂਗ ਮਾਰੂੰਗਾ। ਓਵੇ ਛੋਟੀਆਂ ਨਾਲ ਕੁੱਟੀ ਜਾਂਦੀ ਆ। ਕਦੋਂ ਮਾਰਦਾ ਪੁੱਤ ਤੇ?
ਹੈਂ, ਮੇਲੇ ਤੋਂ ਕੀ ਲਿਆਂਦਾ ਸੀ ਓਏ? ਕਿਹੜੀ ਭੂਤ ਲਿਆਂਦੀ ਮੇਲੇ ਤੋਂ? ਭੂਤ ਕਿੱਧਰ ਗਈ? ਪਈ ਆ। ਅੱਛਾ,
ਕੀ
ਦੰਦਾਂ ਨਾ ਮਾਰੂੰਗਾ, ਕੁੱਟ ਵੀ ਪਊਗੀ।
ਮੋਟੇ ਜੱਪੂ ਚਲਾ, ਰਿਲੈਕਸ ਹੋ ਗਈ ਆ,
ਆਪਾ ਆਪਣੀ। ਕੀ ਹੋ ਗਿਆ ਜੱਪੂ? ਹੈਂ,
ਰਿਲੈਕਸ ਹੋ ਗਈ ਹੈ ਨਾ।
ਰਿਲੈਕਸ ਹੋ ਗਈ ਆ?
ਹੋਰ
ਅੱਛਾ, ਪੋਟੀ ਆ ਗਈ ਕਰਕੇ ਰਿਲੈਕਸ ਹੋ ਗਈ। ਅੱਛਾ, ਰਿਲੈਕਸ ਹੋ ਗਿਆ ਜੱਪੂ ਸਾਡਾ, ਹਨਾ?
ਸ਼ਾਇਦ ਸਵੈਟਰ ਪਾ ਲਾ ਪੁੱਤ ਕਿ ਰਿਲੈਕਸ ਕਹਿ, ਗੁੱਡ ਫੀਲਿੰਗ ਆ ਰਹੀ ਹੈ ਮੈਨੂੰ ਹੁਣ।
ਜੱਪੂ ਕੀ ਹੋ ਗਿਆ? ਲਾ ਦਾ ਮਾਰਦੀ ਹੈ ਮੇਰੇ ਜੀ, ਦੇਖੋ ਕੁੱਟੀ ਜਾਂਦੀ ਹੈ ਡੰਡੇ ਨਾਲ, ਤੇ ਮੁੜ ਕੇ ਜੀ ਵੀ ਨਹੀਂ ਲੱਗਦਾ ਹੁੰਦਾ ਪਾਪਾ ਬਿਨਾਂ।
ਜੱਪੂ ਆ ਜਾ, ਸਵੈਟਰ ਪਾਉਣ ਦੋ।
ਮੈਨੇ ਦਿਆ
ਇਹ ਪਾਪਾ ਦੀ ਮਾਲਾ ਪੁੱਤ।
ਮੇਰੀ ਦੀਦੀ
ਹੈਂ, ਇਹ ਬਾਬੇ ਦੀ ਹੁੰਦੀ ਹੈ ਪੁੱਤ, ਇੱਕ ਇਹ ਬੱਚੇ ਨਹੀਂ ਲੈਂਦੇ ਹੁੰਦੇ। ਜੱਪੂ ਵਾਹਿਗੁਰੂ ਵਾਹਿਗੁਰੂ ਕਰੂਗਾ ਹੁਣ, ਮਾਲਾ ਪਾ ਲਈ ਜੱਪੂ ਨੂਰ ਨੇ, ਹਨਾ?
ਵਾਹਿਗੁਰੂ ਵਾਹਿਗੁਰੂ
ਵਾਹਿ ਵਾਹਿਗੁਰੂ
ਵਗ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ
ਸਾਡੇ ਜਦੋਂ ਉੱਥੇ ਸਿਮਰਨ ਹੁੰਦਾ ਨਾ ਤੇ ਇੰਨਾ ਲੀਨ ਹੋ ਜਾਂਦੇ ਨੇ ਨਾ, ਤੇ ਆਵਾਜ਼ ਗੁਰੂ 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 ਐਵੇਂ ਹੀ ਆਏਗਾ ਉੱਪਰ ਵਾ ਤੇ ਉਹ ਉਹ ਹੋ ਜਾਂਦਾ ਪੂਰਾ, ਮਤਲਬ ਕਿ ਇੰਨਾ ਲੀਨ ਹੋ ਜਾਂਦੇ ਨੇ, ਬਹੁਤ ਉਹ ਹੋ ਜਾਂਦਾ, ਆਨੰਦ ਆ ਜਾਂਦਾ ਪੂਰਾ।
ਵਾਹਿਗੁਰੂ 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 ਵਾਹਿਗੁਰੂ।
ਸਾਡੇ ਉੱਧਰ ਐਵੇਂ ਕਰਦੇ ਨੇ। ਕਦੀ ਸਰਦੀਆਂ 'ਚ ਗਏ ਨਾ ਤੁਸੀਂ, ਇਹ ਦਿਨਾਂ 'ਚ, ਸਾਹਿਬਜ਼ਾਦਿਆਂ ਦੇ ਦਿਨਾਂ 'ਚ, ਹਨਾ, ਤੇ ਉਦੋਂ ਨਾਮ ਨਾਮ ਸਿਮਰਨ ਚੱਲਦਾ ਹਰ ਘਰ ਦੇ ਵਿੱਚ।
ਬਾਪੂ ਤੂੰ ਲੈ ਲੈਣੀ ਸੀ ਮਾਲਾ ਛੋਟੀ ਜੀ, ਤੂੰ ਮੈਨੂੰ ਦੱਸ ਦਿੰਦਾ, ਤੈਨੂੰ ਦਵਾ ਦੇਣੀ ਸੀ ਆਪਾਂ।
ਹੈ
ਹੈਂ, ਇਹ ਪਾਪਾ ਦੀ ਆ, ਇਹ ਪਾਪਾ ਨੇ ਮਾਲਾ ਫੇਰਿਆ ਕਰਨੀ ਆ।
ਹੈ ਮੇਰੀ ਆ
ਕਿ ਫੇਰ ਕੀ ਹੋ ਗਿਆ?
ਹੈਲੋ ਗਿਆ
ਫੇਰ ਆਹਾਂ ਜੱਪੂ ਵੇਖੋ, ਜੱਪੂ ਇੱਧਰ ਝਾਕ ਮੇਰੇ ਵੱਲ।
ਉਧਰ ਨੂੰ ਕਰ।
ਚੁੰਨੀ ਚੁੰਨੀ
ਆਏ ਹਾਏ ਹਾਏ ਹਾਏ, ਕਿੰਨਾ ਸੋਹਣਾ ਲੱਗਦਾ ਜੱਪੂ। ਲੈ ਬਈ ਛੂਟ ਨਵਾਂ ਬਣ ਕੇ ਆ ਗਿਆ। ਜੱਪੂ ਚੱਕ ਇੱਧਰ ਇੱਧਰ ਚੱਕ।
ਉਧਰ ਪੈ। ਹਾਏ ਲੈ ਲੈ, ਵੋਟੀ ਨਾ ਬਣ ਜਾਵੇ ਵਾਟੀ, ਦੇਖੀ ਰਿਐਕਸ਼ਨ ਤੇ ਹੋਵੇ ਆ ਹੈ, ਵੋਟੀ ਨਹੀਂ ਬਣ ਗਈ।
ਐ ਐ ਹਵਾ ਕਰਦੀ ਆ, ਫੁਕਰੀ ਵਾਲੀ ਆ। ਲੈ ਫੁਕਰੀ ਬਹੁਤ ਆ ਇਹ। ਥੱਲੇ ਉਤਰ ਕੇ ਉਤਰ ਖਾਂ, ਗੇੜਾ ਗੂੜਾ ਕੱਢ।
ਹਾਂ, ਨੀਚੇ ਉਤਰ ਕੇ ਐਵੇਂ ਤੋਰੋ ਜੱਪੂ।
ਹਾਏ ਹਾਏ
ਨਹੀਂ ਵਾਹ, ਫੁਕਰੀ ਵਾਲੀ ਕੁੜੀ। ਆਏ ਲੈ ਪੁੱਤ ਦੁਪੱਟਾ ਪੂਰਾ।
ਜੱਪੂ, ਜੱਪੂ ਰਿਲੈਕਸ ਹੋ ਗਿਆ ਸੀ? ਹੈਂ ਹੈਂ
ਹੁਣ ਤੇ ਉਹ ਵੀ ਹੋ ਗਿਆ ਤੇ ਇਹ ਵੀ।
ਹਾਏ, ਕਿੰਨੀ ਸੋਹਣੀ ਲੱਗਦੀ ਹੈ ਯਾਰ।
ਹਾਂ
ਹਾਏ,
ਲੈ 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 ਜੱਪੂ ਘੁੰਮੀ, ਗੋਲ ਗੋਲ ਰਾਉਂਡ ਕਰ, ਘੁੰਮ ਘੁੰਮ, ਸਾਰਾ ਘੁੰਮ, ਸਾਰਾ ਘੁੰਮ, ਸਾਰਾ ਐਵੇਂ ਘੁੰਮ, ਸਾਰਾ ਘੁੰਮ, ਐਵੇਂ ਨਹੀਂ, ਹਾਂ ਐਵੇਂ ਸਾਰਾ ਘੁੰਮ, ਹਾਂ ਹਾਂ ਐਵੇਂ ਘੁੰਮ।
ਇਹ ਇਹ ਇਹ
ਕੱਢ ਫਿਟਿੰਗ ਕਰੀ।
ਲੈ
ਨਹੀਂ, ਕਿੰਨਾ ਜੱਚਦਾ ਯਾਰ ਕੁੜੀ ਤੇ।
ਘੱਗਰਾ ਦੇ ਤੇ
ਔਰ ਔਰ ਅੱਤੀ ਭਈਆ।
ਨੋਣਾ ਨੋਣਾ ਨੋਣਾ। ਹਾਂ ਵੀ ਦੱਸੋ ਕਮੈਂਟ ਕਰਕੇ ਜੱਪੂ ਦਾ ਸੂਟ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ।
ਮਾਘੀ ਦਾ ਸੂਟ।
ਤੇ ਚੁੰਨੀ ਵੀ ਆਹ ਦੇਖੋ, ਇਹ ਹੈ
ਨਹੀਂ, ਇਹ ਤਾਂ ਕੁੜੀ
ਹੂੰ ਹੂੰ।
ਸ਼ਾਰਟ ਵੀ ਬਣਾਈ ਆ।